ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਪਲੀਜ਼ ਐਡ ਨੂੰ ਸਕਿਪ ਨਾ ਕਰਿਆ ਕਰੋ ਜੀ, ਫੁੱਲ ਵਾਚ ਕਰ ਲਿਆ ਕਰੋ, ਰਿਕੁਐਸਟ ਹੈ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਹੋ ਗਿਆ। ਆਪਾਂ ਚੱਲੇ ਆ ਸਕੂਲ, ਸਾਰੇ ਸਕੂਲ ਕਾਲਜ ਸਭ ਕੁਝ ਹੈ ਜਿਹੜਾ ਖੁੱਲ੍ਹ ਗਿਆ ਹਨਾ। ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਅੱਜ ਜਾਣਗੇ ਤੇ ਪਰਮਾਤਮਾ ਹੀ ਹੈ ਸਭ ਦਾ ਹਨਾ। ਤੇ ਪਰਮਾਤਮਾ ਹੈਗਾ, ਉਹਨੇ ਹੀ ਸਭ ਕੁਝ ਕਰਨਾ ਸੀ। ਡਰ ਤਾਂ ਹੁੰਦਾ ਹੀ ਹੈ ਜਦੋਂ ਕੋਈ ਕੁਝ ਵੀ ਹੁੰਦਾ ਹਨਾ। ਚਲੋ ਸਭ ਕੁਝ ਠੀਕ ਹੋ ਗਿਆ, ਬੜੀ ਖੁਸ਼ੀ ਹੈ ਅੱਜ ਸਾਰੇ ਸਕੂਲ ਚੱਲੇ, ਕਿਉਂਕਿ ਉਸ ਦਿਨ ਬਹੁਤ ਡਰ ਲੱਗਦਾ ਸੀ ਵੀ ਪਤਾ ਨਹੀਂ ਸਕੂਲ ਆਵਾਂਗੇ ਜਾਂ ਨਾ, ਕੀ ਹੋਊਗਾ ਕੀ ਨਾ ਹਨਾ। ਮਨ 'ਚ ਆਪਣੇ ਨੈਗੇਟਿਵਿਟੀ ਹੈ ਜਿਹੜੀ ਜ਼ਿਆਦਾ ਆਉਂਦੀ ਹੈ, ਪੋਜ਼ੀਟਿਵਿਟੀ ਨਹੀਂ ਆਉਂਦੀ। ਤੇ ਲਓ ਜੀ, ਚਾਹ ਪਾਣੀ ਪੀਂਦੇ ਸੀ ਅੱਜ, ਥੋੜ੍ਹਾ ਜਿਹਾ ਟਾਈਮ ਨਾਲ ਉੱਠ ਖੜ੍ਹੇ ਸੀਗੇ। ਤੇ ਹੁਣ ਆਪਾਂ ਚੱਲੇ ਹਾਂ ਸਕੂਲ। ਸਿੰਮੂ ਵਰਗੇ ਵੀ ਰੈਡੀ ਹੋ ਗਏ, ਆਪਾਂ ਹੋ ਗਏ। ਬਸ ਮੰਮੀ ਰੋਟੀ ਬਣਾਈ ਜਾਂਦੀ ਹੈ ਤੇ ਰੋਟੀ ਕਰਕੇ ਪੈਕ, ਚੱਲੇ ਆਪਾਂ ਸਕੂਲਾਂ ਨੂੰ। ਹੁਣ ਖੁਸ਼ੀ ਖੁਸ਼ੀ ਸਾਰੇ ਵਲੌਗ ਬਣਾਇਆ ਕਰਾਂਗੇ। ਪਹਿਲਾਂ ਵਲੌਗ ਬਣਾਉਂਦੇ ਤਾਂ ਸੀ, ਬਟ ਪਤਾ ਹੀ ਹੈ ਤੁਹਾਨੂੰ, ਮਨ 'ਚ ਡਰ ਜਿਹਾ ਵੀ ਹੁੰਦਾ ਸੀ, ਹਾਏ ਪਤਾ ਨਹੀਂ ਕਿਵੇਂ ਕਿਵੇਂ ਕਿਵੇਂ। ਚਲੋ ਆਪਾਂ ਹੁਣ ਉਹਨਾਂ ਗੱਲਾਂ ਨੂੰ ਛੱਡੀਓ, ਆਪਾਂ ਆਈਏ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਤੇ ਕੰਮਾਂ ਕਾਰਾਂ ਤੇ। ਤੇ ਹੋ ਸਕਦਾ ਜੀ ਅੱਜ ਨਾ ਹੋ ਸਕਿਆ ਤਾਂ ਕੱਲ੍ਹ, ਜਿਵੇਂ ਅੱਜ ਸੋਮਵਾਰ ਹੈ, ਕੱਲ੍ਹ ਨੂੰ ਮੰਗਲਵਾਰ ਨੂੰ ਆਪਾਂ ਚੱਲਾਂਗੇ, ਨਿਊ ਕਲੈਕਸ਼ਨ ਲੈ ਕੇ ਆਵਾਂਗੇ ਤੁਹਾਡੇ ਲਈ। ਵੇਟ ਕਰੋ, ਫਿਰ ਸੋਹਣੇ ਸੋਹਣੇ ਪ੍ਰਿੰਟਾਂ ਦੇ ਸੂਟ ਲੈ ਕੇ ਆਵਾਂਗੇ ਤੇ ਤੁਸੀਂ ਕਰਿਓ ਆਰਡਰ। ਬਹੁਤ ਸਾਰੀਆਂ ਭੈਣਾਂ ਦੇ ਫੋਨ ਆਈ ਜਾਂਦੇ ਸੀਗੇ। ਤੇ ਉਧਰ ਆਪਣੇ ਭੂਆ ਜੀ ਨੇ ਵੀ ਅੱਜ ਚਲੇ ਜਾਣਾ ਤੇ ਉਹਨਾਂ ਨੇ 8:30 ਵਾਲੀ ਬੱਸ ਆਪਣੀ, ਉਹ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ, ਬੱਸ ਆਉਂਦੀ ਆ ਉਸ ਤੇ ਚਲੇ ਜਾਣਗੇ। ਚਲੋ ਉਹ ਵੀ ਮਿਲ ਗਏ। ਲਓ ਜੀ, ਪੀ ਗਏ ਘੁੱਟ ਚਾਹ ਤੇ ਫਿਰ ਆਪਾਂ ਚੱਲੀਏ। ਉਧਰੋਂ ਰਾਜੂ ਵੀ ਹੈ ਜਿਹੜੀ ਸਾਫ ਸਫਾਈ ਕਰ ਗਿਆ। ਸਾਰੇ ਕੰਮ ਆ ਜਿਹੜੇ ਟਾਈਮ ਨਾਲ ਨਿਬੜ ਗਏ। ਕੱਲ੍ਹ ਸ਼ਾਮ ਜੇ ਨੂੰ ਤਾਂ ਰਾਤ ਨੂੰ ਜਿਵੇਂ ਪੱਠੇ ਵਗੈਰਾ ਪਾ ਕੇ ਰੱਖਦੇ ਹੁੰਦੇ ਆ ਨਾ, ਤੇ 9-10 ਕੁ ਵਜੇ ਉੱਠ ਕੇ ਢੱਕ ਕੇ ਪੈਣਾ ਪਿਆ, ਕਿਉਂਕਿ ਬੱਦਲਵਾਈ ਇੰਨੀ ਕੁ ਜ਼ਿਆਦਾ ਹੋ ਗਈ ਸੀ, ਹਨੇਰੀ ਚੱਲ ਪਈ ਸੀ। ਲਕਸ਼ ਦਾ ਮੈਂ ਕਿਹਾ ਨਕਸ਼ ਕੀ ਹੁੰਦਾ, ਲਕਸ਼ ਭੁੱਲ ਗਈ ਬਈ, ਅੜ ਗਈ। ਜੇ ਕਹਿੰਦੇ ਹੁੰਦੇ ਨੇ ਗੱਲ, ਲਸ਼ਕਦਾ ਬਹੁਤ ਸੀ, ਹਾਂ ਲਸ਼ਕਦਾ। ਕਈ ਵਾਰੀ ਗੱਲ ਅੜ ਜੇ ਫਿਰ ਅੜ ਜਾਂਦੀ, ਲੈ ਛੱਡ ਪਰੇ। ਤੇ ਚਾਹ ਪੀ ਗਈ ਘੁੱਟ। ਮੰਮੀ ਨੇ ਚਾਹ ਬਣਾਈ ਹੈ, ਇਲਾਇਚੀ ਲੂਚੀ ਲੌਂਗ ਪਾ ਕੇ, ਕਹਿੰਦੀ ਜਵੈਣ ਪਾਈ, ਆਪਦੀ ਘੁੱਟ ਪੀ ਜਾ। ਲਓ ਜੀ, ਟਾਈਮ ਹੋ ਗਿਆ 5 ਦਾ ਤੇ ਆਪਾਂ ਨਾ ਆਹ ਵਾਲੇ ਸੂਟ ਨਾਲ ਦੀ ਅੱਜ ਲੈਸ ਤਾਂ ਲਿਆਂਦੀ ਹੋਈ ਸੀਗੀ, ਲੈਸ ਵਗੈਰਾ ਲਾਤੀ ਚੱਕ ਆ ਘੇਰੇ ਤੇ। ਤੇ ਹੁਣ ਨਾ ਸੂਟ ਹੈ, ਆਪਾਂ ਇਸ ਸੂਟ ਨਾਲ ਦੇ ਜਿਹੜੇ ਦੁਪੱਟੇ ਆ ਉਹ ਡਾਈ ਕਰਨੇ ਦੇ ਆਂਦੇ ਤੇ ਕੱਲ੍ਹ ਨੂੰ ਦੁਪੱਟੇ ਜਿਹੜੇ ਆਪਾਂ ਨੂੰ ਮਿਲ ਜਾਣਗੇ। ਫੇਰ ਆਪਾਂ ਸੂਟ ਆ ਜਿਹੜਾ ਵੀਅਰ ਕਰਾਂਗੇ। ਵਧੀਆ ਫਲਾਰ ਵਗੈਰਾ ਪਵਾਉਣੇ ਕਹਿ ਕੇ ਆਂਦੇ ਹੈਗੇ, ਵਧੀਆ ਡਾਈ ਕਰਾ ਲਾਂਗੇ, ਜਿਹੜੀ ਦੁਪੱਟੇ ਨਾਲ ਹੀ ਹੈ ਜਿਹੜੀ ਸੂਟ ਦੀ ਗ੍ਰੇਸ ਬਣ ਜਾਂਦੀ ਹੈਗੀ। ਤੇ ਅੱਜ ਨਾ ਆਪਾਂ ਦੋ ਕੁ ਸੂਟ ਲੈ ਕੇ ਆਏ ਸੀ, ਵੈਸੇ ਆਪਾਂ ਕੱਲ੍ਹ ਨੂੰ ਜਾਵਾਂਗੇ ਸੂਟ ਲੈਣ। ਇੱਥੋਂ ਤਾਂ ਵੈਸੇ ਸਾਨੂੰ ਪਸੰਦ ਆ ਗਏ ਤਾਂ ਆਪਾਂ ਸੂਟ ਲੈ ਆਂਦੇ। ਤੇ ਮੈਂ ਤੁਹਾਨੂੰ ਸੂਟ ਦਿਖਾਉਣੇ ਆ। ਲਓ ਜੀ, ਇੱਕ ਆਪਾਂ ਲੈ ਕੇ ਆਂਦਾ ਆਲ ਓਵਰ ਹੈ ਜੀ, ਪਿਓਰ ਕਾਟਨ ਦੇ ਵਿੱਚ, ਬਲੈਕ ਹੈਗਾ ਇਹ, ਬਲੈਕ ਤੇ ਇਹਦੇ ਨਾਲ ਆਹ ਵਾਲੇ ਜਿਹੜੇ ਇਹਦੇ 'ਚ ਵਾਈਟ ਜਿਹੇ ਤੇ ਫਲਾਵਰ ਬਣੇ ਹੋਏ ਆ ਇਹਦੇ ਵਿੱਚ। ਸਾਰਾ ਆਲ ਓਵਰ ਸੂਟ ਹੈ, ਬਹੁਤ ਸੋਹਣਾ। ਇਹਦਾ ਜੇਕਰ ਕੋਟ ਸੈੱਟ ਵਗੈਰਾ ਬਣਾਉਣਾ ਹੋਵੇ ਤਾਂ ਬਹੁਤ ਸੋਹਣਾ ਬਣੂਗਾ। ਇੱਕ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ ਵਾਲਾ, ਇਹ ਵੀ ਹੈਗਾ ਜੀ ਪਿਓਰ ਕਾਟਨ। ਆਹ ਵਾਲਾ ਸੂਟ ਆਪਣਾ ਸੇਲ ਹੈ ਜੀ, ਸੇਲ ਹੋ ਗਿਆ ਇਹ। ਤੇ ਇੱਕ ਬਸ ਆਹ ਦੋ ਸੂਟ ਨਾ, ਬਾਕੀ ਆਪਾਂ ਜ਼ਿਆਦਾ ਵੀ ਹੋਰ ਜ਼ਿਆਦਾ ਸੂਟਾਂ ਦੇ ਨਵੇਂ ਨਵੇਂ ਜਿਹੜੇ ਡਿਜ਼ਾਈਨ ਹੈ ਉਹ ਆਪਾਂ ਕੱਲ੍ਹ ਲੈ ਕੇ ਆਵਾਂਗੇ। ਇਹ ਸਾਨੂੰ ਥੋੜ੍ਹੇ ਦੋ ਤਿੰਨ ਸੂਟ ਹੀ ਆ ਜਿਹੜੇ ਸਾਨੂੰ ਸੋਹਣੇ ਲੱਗੇ ਸੀ, ਅਸੀਂ ਲੈ ਲਏ। ਓਨਲੀ ਅੱਜ ਤਾਂ ਅਸੀਂ ਦੁਪੱਟੇ ਡਾਈ ਕਰਨੇ ਦੇਣੇ ਸੀਗੇ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਪਿਓਰ ਕਾਟਨ ਹੈ, ਨਿੰਬੂ ਜਿਹੇ ਬਣੇ ਹੋਏ ਆ ਤੇ ਯਾਨੀ ਕਿ ਸਿੰਪਲ ਜਿਹਾ ਤੇ ਸੋਬਰ ਜਿਹੇ ਜਿਹੜੇ ਸੂਟ ਆ। ਆਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਸੀ, ਆਪਣਾ ਸੇਲ ਹੋ ਗਿਆ। ਤੇ ਲਓ ਜੀ, ਆਪਣੇ ਆਹ ਵਾਲੇ ਦੋ ਸੂਟ ਹੈ, ਜੇਕਰ ਕਿਸੇ ਭੈਣ ਨੂੰ ਪਸੰਦ ਆ ਹਨਾ, ਤਾਂ ਤੁਸੀਂ ਜ਼ਰੂਰ ਆਪਣਾ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਆਪਣੇ ਜਿਹੜੇ ਕੰਮ ਕਾਰ ਕਰੀਏ ਸਟਾਰਟ। ਪਹਿਲਾਂ ਮੈਂ ਬਸ ਆ ਕੇ ਥੋੜ੍ਹਾ ਜਿਹਾ ਰੈਸਟ ਕਰਕੇ ਤੇ ਸੂਟ ਤੇ ਲੈਸ ਲਾਉਣੀ ਸੀਗੀ, ਉਹ ਕਰਤਾ ਆਪਾਂ ਆਪਦਾ ਕੰਮ ਕੰਪਲੀਟ। ਤੇ ਭੂਆ ਜੀ ਅੱਜ ਚਲੇ ਗਏ, ਵਿਹੜੇ ਦੇ ਵਿੱਚ ਸੁੰਨਸਾਨ ਪਈ ਆ। ਨਹੀਂ ਭੂਆ ਜੀ 4, 4:30 ਵਜੇ ਨੂੰ ਚੱਕ ਲੈਂਦੇ ਸੀਗੇ ਸਬਜ਼ੀ ਹਨਾ, ਬੈਠੇ ਨਾਲੇ ਗੱਲਾਂ ਬਾਤਾਂ ਕਰੀ ਜਾਂਦੇ, ਸਬਜ਼ੀ ਵਗੈਰਾ ਕੱਟ ਦਿੰਦੇ ਸੀ। ਲਓ ਭਾਈ, ਫਿਰ ਜਾਣਾ ਸੀਗਾ, ਜਿਵੇਂ ਹੱਸੀ ਜਾਂਦੇ ਸੀ ਭਾਈ ਉੱਥੇ ਜਾਏ ਸਰਨਾ ਹਨਾ, ਤੇ ਜਦੋਂ ਪਤਾ ਹੀ ਹੈ ਕਿੰਨੇ ਦਿਨ ਮਰਜ਼ੀ ਰਹਿ ਪਈਏ, ਜਾਣਾ ਤਾਂ ਉੱਥੇ ਹੀ ਆ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ ਬਾਹਰ। ਅੱਜ ਪਹਿਲਾਂ ਮੈਂ ਸੋਚਿਆ ਸੀ ਮੈਂ ਕੱਪੜੇ ਨਹੀਂ ਧੋਣੇ, ਫਿਰ ਮੈਂ ਕਿਹਾ ਚਲੋ ਜਦੋਂ ਕੱਲ੍ਹ ਨੂੰ ਜਾਣਾ ਤਾਂ ਫਿਰ ਆਪਾਂ ਨੂੰ ਕੱਪੜੇ ਅੱਜ ਹੀ ਧੋਣੇ ਪੈਣੇ ਨੇ, ਆਪਣੇ ਕੱਪੜੇ ਜ਼ਿਆਦੇ ਹੋ ਜਾਣੇ ਆ ਧੋਣ ਵਾਲੇ। ਤਾਂ ਕਰਕੇ ਹੁਣ ਆਪਾਂ ਇਹਨਾਂ ਸੂਟਾਂ ਨੂੰ ਦਈਏ ਸਾਂਭ ਤੇ ਆਹ ਵਾਲਾ ਦੁਪੱਟਾ ਵੀ ਮੇਰਾ ਧੋਣ ਵਾਲਾ। ਕਰੀਏ ਆਪਦੇ ਕੰਮ ਕਾਰ। ਟਾਈਮ ਹੋ ਗਿਆ 5:45 ਦਾ ਤੇ ਮੈਂ ਕਦੋਂ ਦੀ ਲੱਗੀ ਸੀ ਪੋਚਾ ਲਾਉਣ, ਸਾਰੇ ਰੂਮ ਦੇ ਵਿੱਚ ਲੱਗ ਗਿਆ, ਬਸ ਰਹਿ ਗਿਆ ਆਪਣਾ ਕੱਲਾ ਬਰਾਂਡਾ। ਅੱਜ ਬੀਬੀ ਵਿਚਾਰੀ ਬੈਠੀ ਹੈ ਚੁੱਪ ਚੁੱਪ, ਹਜੇ ਮੈਂ ਤਾਂ ਬੀਬੀ ਕੋਲੇ ਵੀ ਨਹੀਂ ਜਾਇਆ ਗਿਆ। ਅੱਜ ਬੀਬੀ ਡਿਊਟੀ ਸਾਂਭੀ ਬੈਠੀ, ਅੱਗੇ ਭੂਆ ਜੀ ਨੇ ਉਹਦੇ ਦੀ ਡਿਊਟੀ ਸਾਂਭੀ ਹੋਈ ਸੀਗੀ। ਤੇ ਮੈਂ ਨਾ ਅੱਜ ਕੱਪੜੇ ਵਗੈਰਾ ਦਾ ਸਾਰਾ ਕੰਮ ਛੱਡ ਕੇ ਭਾਂਡੇ ਵੀ ਨਹੀਂ ਮਾਂਜੇ। ਮੈਂ ਕਿਹਾ ਮੈਂ ਨਾ ਪਹਿਲਾਂ ਪੋਚਾ ਲਾਵਾਂ, ਪੋਚਾ ਲੱਗੇ ਜੇ ਨਾ ਪਤਾ ਨਹੀਂ ਕਿਉਂ ਮਨ ਤੋਂ ਐਵੇਂ ਜਿਹਾ ਹੋ ਜਾਂਦਾ ਵੀ ਸਾਰੇ ਕੰਮ ਨਿਬੜ ਗਏ। ਨਹੀਂ ਬੇਸ਼ੱਕ ਦੀ ਉੱਧਰੋਂ ਮੈਂ ਕਿੰਨੇ ਮਰਜ਼ੀ ਕੰਮ ਕਰੀ ਜਾਵਾਂ, ਫਿਰ ਆਪਣੇ ਐਂ ਮਨ ਦੇ ਵਿੱਚ ਐਵੇਂ ਜੇ ਹੁੰਦਾ ਵੀ ਨਹੀਂ ਵੀ ਮੈਂ ਨਾ ਹਜੇ ਪੋਚਾ ਲਾਉਣਾ। ਇਸ ਵੇਲੇ ਕਮਰੇ ਦੀ ਸੈਟਿੰਗ ਹੁੰਦੀ ਆ, ਤੜਕੇ ਦਾ ਬਸ ਕਰਦੀ ਤਾਂ ਹੈਗੀ ਆ ਜਲਦੀ ਜਲਦੀ ਜੇ, ਭੱਜ ਨੱਠ ਜਿਹੀ 'ਚ ਹੁੰਦਾ। ਤੇ ਜਿੱਦੇ ਦਾ ਮੈਨੂੰ ਭੈਣ ਨੇ ਕਿਹਾ ਹੋਇਆ, ਉਦੋਂ ਦਾ ਬਸ ਮੈਂ ਇਹੀ ਸੋਚ ਲੈਂਦੀ ਵੀ ਪਹਿਲਾਂ ਪੋਚਾ ਲਾ ਦਾਂ, ਬਾਕੀ ਕੰਮ ਬਾਅਦ ਦੇ ਵਿੱਚ ਆ। ਸਾਰਾ ਸੱਚੀ ਐਡਾ ਸੋਹਣਾ ਸੋਹਣਾ ਰੰਗ ਕਰਾਇਆ ਹੋਇਆ ਸੀਗਾ ਤੇ ਕਿਵੇਂ ਨਾ, ਜਿਵੇਂ ਐਂ ਕਹਿ ਸਕਦੇ ਪਿਓਰ ਪੰਜਾਬੀ ਦੇ ਵਿੱਚ ਨਾ ਜਲੂਸ ਜਿਹਾ ਨਿਕਲ ਜਾਂਦਾ ਜਦੋਂ ਰੰਗ ਲਹਿ ਜਾਂਦਾ ਗਾ। ਤੇ ਆਪਣੇ ਇਸ ਰੂਮ ਦੇ ਵਿੱਚ ਵੀ ਇਹੀ ਹਾਲ ਸੀਗਾ। ਉਹ ਤੇ ਉਦੋਂ ਫਿਰ ਇੰਨਾ ਇੰਨਾ ਕੁ ਇੱਕ ਵਾਰੀ ਉੱਪਰੋਂ ਰੰਗ ਵਧੀਆ ਪਿਆ ਸੀ, ਇੰਨਾ ਇੰਨਾ ਆਪਾਂ ਵਾਲਪੇਪਰ ਲਗਵਾਇਆ ਸੀ ਤੇ ਤਾਂ ਕਰਕੇ ਬਸ ਇੰਨਾ ਰੂਮ ਸੋਹਣਾ ਲੱਗਦਾ। ਤੇ ਹੁਣ ਨਾ ਇੰਝ ਹੀ ਕਰਦਾ ਵੀ ਜਾਂ ਤਾਂ ਸਾਰਾ ਰੰਗ ਜਿਹਾ ਲਹਿ ਜੇ। ਚਲੋ ਜੇ ਕਦੇ ਹੋ ਸਕਿਆ, ਪਹੁੰਚ ਪਈ ਹਨਾ। ਸਾਰਾ ਕੰਮ ਪੈਸੇ ਦੇ ਹੁੰਦਾ, ਪੈਸੇ ਦੀ ਖੇਲ ਹੈ ਜਿਹਦੇ ਹੱਥ 'ਚ ਹੋਇਆ। ਤੇ ਚਲੋ ਇੱਥੇ ਵੀ ਆਪਾਂ ਵਾਲਪੇਪਰ ਹੈ ਜਿਹੜਾ ਲਗਵਾ ਦਾਂਗੇ। ਬਹੁਤ ਬਾਹਲਾ ਜ਼ਿਆਦਾ ਮੈਨੂੰ ਹੋਰ ਹੀ ਲੱਗਦਾ ਜਦੋਂ ਝਾੜੂ ਮਾਰਦੇ ਆ ਤਾਂ ਜਾਂ ਪੋਚਾ ਲਾਉਂਦੀ ਹਾਂ, ਮਾੜਾ ਜਿਹਾ ਵੀ ਕੁਛ ਇਹਦੇ ਨਾਲ ਲੱਗ ਜੇ ਤਾਂ ਨਾਲ ਦੀ ਨਾਲ ਆ ਜਿਹੜਾ ਸਾਰਾ ਇਹ ਬੂਰ ਜਿਹਾ ਝੜਨ ਲੱਗ ਜਾਂਦਾ ਵਾ। ਲਓ ਜੀ, ਮੈਂ ਜਲਦੀ ਜਲਦੀ ਪੋਚਾ ਲਾਵਾਂ ਤੇ ਫਿਰ ਮੈਂ ਧਾਰਾਂ ਕੱਢਾਂ, ਕੱਪੜਿਆਂ ਵੱਲ ਜਾਊਂਗੀ ਫੇਰ। ਲਓ ਜੀ, ਟਾਈਮ ਹੋ ਗਿਆ 6:30 ਦਾ ਤੇ ਆਪਾਂ ਆਪਣੀ ਧਾਰਾਂ ਧੂਰਾਂ ਦਾ ਕੰਮ ਨਿਬੇੜਤਾ, ਧਾਰਾਂ ਧੂਰਾਂ ਦਾ। ਤੇ ਨਾ ਸਿਰ ਨਾ ਫੁੱਟੀ ਜਾਂਦਾ ਮੇਰਾ। ਇੱਧਰ ਬੀਬੀ ਲੱਗੀ ਹੈਗੀ ਮੂੰਗੀ ਨੂੰ ਸਵਾਰਨ। ਮੂੰਗੀ ਧੋਤੀ ਸੀਗੀ ਤੇ ਮੂੰਗੀ ਚੋਂ ਕੀ ਕੱਢਦੇ ਰੋੜ। ਬੀਬੀ ਅੱਜ ਫਿਰ ਧੀ ਰਾਣੀ ਗਈ?
ਨਹੀਂ ਤਾਂ।
ਰੋਈ ਸੀ ਜਾਂਦੀ ਜਦ ਭੂਆ ਗਈ ਆ? ਰੋਈ ਹੋਏਗੀ। ਹੈ ਬੀਬੀ, ਦੱਸ।
ਰੋਣ ਤਾਂ ਆਉਂਦਾ ਹੀ ਹੈ।
ਕਿੰਨਾ ਕੁ ਰੋਈ? ਹੁਬਕੀ ਹੁਬਕੀ ਰੋਈ?
ਨਹੀਂ ਰੋਈ।
ਹੈਂ? ਤੂੰ ਤਾਂ ਜਦੋਂ ਮੈਂ ਜਾਂਦੀ ਉਦੋਂ ਰੋ ਪੈਂਦੀ ਆ, ਧੀਆਂ ਵੇਲੇ ਤਾਂ ਰੋਣੀ ਹੋਣਾ।
ਜੀ ਨੀ ਲੱਗਦਾ ਗਾ।
ਜਦੋਂ ਮੈਂ ਜਾਂਦੀ ਉਦੋਂ ਰੋ ਪੈਂਦੀ ਬੀਬੀ ਤਾਂ।
ਤੇ ਜੀ ਨੀ ਲੱਗਦਾ, ਕੀ ਕਰੀਏ?
ਸਹੀ ਗੱਲ ਆ।
ਸਰਾਂ ਹੋਈ ਪਈ ਸੀ ਅੱਜ ਤੜਕੇ ਦੀ, ਕੁੜੀਆਂ ਉੱਠਦੀਆਂ।
ਅਸੀਂ ਵੀ ਵਗ ਗਏ ਸਕੂਲ, 3 ਦਿਨ ਹੋ ਗਏ ਘਰੇ ਸੀ।
ਤੁਸੀਂ ਵੀ ਘਰੇ ਰਹੀਆਂ। ਅੱਗੇ ਕਾਲੂਆਂ ਨੇ ਉਹ ਰੋਟੀਆਂ ਪਕਾ ਲਈਆਂ, ਆਲੂਆਂ ਵਾਲੀਆਂ ਮੈਂ ਪਕਾ ਕੇ ਖਾ ਲਈਆਂ ਕੱਲ੍ਹ। ਬਲੱਡ ਘਟ ਆ ਨਾ ਮੇਰੇ ਤਾਂ ਆਪ ਆਂਦੀ।
ਮੇਰਾ ਭਰਾ ਆ ਗਿਆ ਸੀ ਗੱਲਾਂ ਬਾਤਾਂ ਕਰਨ।
ਹੈਂ?
ਅੱਛਾ।
ਮੇਰਾ ਤਾਂ ਭਰਾ ਆ ਗਿਆ ਸੀ ਗੱਲਾਂ ਬਾਤਾਂ ਕਰਨ।
ਆਹੋ।
ਲਾਈਟ ਗਈ ਤੇ ਮੇਰੇ ਕੱਪੜੇ ਧੋਣ ਵਾਲੇ ਧੋਤੇ ਤਾਂ ਪਏ ਜੇ, ਬਸ ਝੱਲਣ ਵਾਲੇ ਆ ਤੇ ਭਾਂਡੇ ਰਹਿ ਗਏ ਇਕੱਲੇ। ਹਾਂਜੀ।
ਕਿੰਨੇ ਦੂਜਾ ਨਹੀਂ ਹੋ ਬੈਠਾ ਰਿਹਾ ਵਿਚਾਰਾ, ਵਾਹਵਾ ਚਿਰ ਗੱਲਾਂ ਕਰੀ ਗਿਆ।
ਭੂਆ ਦੇ ਹੁੰਦੇ?
ਨਾ, ਉਹ ਤਾਂ ਚੜ੍ਹਾਉਣ ਗਿਆ ਸੀ ਸੁਖਜਿੰਦਰ, ਇਹ ਨਹਾ ਕੇ ਹਟਿਆ ਸੀ ਛੇਤੀ।
ਅੱਛਾ।
ਫਿਰ ਉਹ ਕਾਗਜ਼ ਜਿਹੇ ਫੜਾਉਣ ਆ ਗਿਆ।
ਠੀਕ ਹੈ।
ਇਹ ਆਂਦੀ ਸੀ ਗੱਡੀ।
ਲਓ ਜੀ, ਵੈਸੇ ਤਾਂ ਅੱਜ ਕੱਲ੍ਹ ਸਾਰੀਆਂ ਭੈਣਾਂ ਹੀ ਆ ਨਾ, ਇਹਦੇ ਮੰਜਿਆਂ ਦੇ ਇਹ ਵਾਲੇ ਕਵਰ ਚੜਾਉਂਦੇ ਆ, ਜਿਵੇਂ ਕਹਿੰਦੇ ਹੁੰਦੇ ਜਵਾਕਾਂ ਦੇ ਕੁੜਤੇ ਵਾਂਗੂ ਚੜ੍ਹ ਜਾਂਦੇ ਆ ਇਹ। ਹਾਂ, ਹਵਾ ਜੀ ਚੱਲ ਪਿਆ। ਇਹ ਦਿਨੇ ਕਿੰਨੀ ਹੁਮਸ ਜੀ ਸੀ ਹਨਾ, ਬਾਹਲੀ ਗਰਮੀ ਹੁੰਦੀ ਆ। ਕੱਲ੍ਹ ਤਾਂ ਇਸ ਵੇਲੇ ਵਧੀਆ ਠੰਡਾ ਮੌਸਮ ਹੋ ਗਿਆ ਸੀਗਾ। ਹਾਂ, ਗਰਮੀ ਸੀ ਉਦੋਂ ਪੂਰੀ।
ਉਹ ਚੜਾਓ ਵੇਖੀ ਜਾਓ। ਬਣਦਾ ਨਹੀਂ। ਇਹ ਤਾਂ ਕੋਈ ਸਬਜ਼ੀ ਛੱਟੀ ਆ ਜਾਂਦੀ ਮੁੜ ਕੇ ਬਿਮਾਰ ਬਣਾਉਣੀਆਂ ਪਈਆਂ ਲਾ ਕੇ। ਮੈਂ ਇਹ ਚੜਾ ਦੀਆਂ ਫਿਰ ਰੱਖਣਾ ਤਾਂ ਲਾਉਣੇ। ਨਾਲੇ ਇੱਥੇ ਤਾਂ ਆਹੀ ਲੋਟ ਆ। ਕਾਲੇ ਚਿੱਟੇ। ਇੱਕੋ ਜਿਹੇ ਤਿੰਨ ਮੰਜੇ ਇੱਕੋ ਜਿਹੇ।
ਜੀ ਤੇ ਡੇਲੀ ਬੈਠਣਾਗਾ ਫਿਰ, ਉਹ ਤਾਂ ਥੋੜੇ ਜਿਹੇ ਡਾਰਕ ਜਿਹੇ ਹੋਣ। ਵੈਸੇ ਦੋ ਕਲਰ ਵੀ ਮੈਂ ਉਹਦੇ ਡਾਰਕ ਹੀ ਲੈ ਕੇ ਆਈ ਸੀਗੀ।
ਚਲੋ ਨਾ
ਤਿੰਨਾਂ ਮੰਜਿਆਂ ਨੇ ਆ ਭਲੂੰਗੜੀ, ਦੂਜਾ ਮੰਜਾ ਬਸ ਤੋੜਨੇ ਆ, ਟੁੱਟੇ ਜਾਣ ਛੇਤੀ ਛੇਤੀ, ਮੈਨੂੰ ਬੜੇ ਭੈੜੇ ਲੱਗਦੇ ਲੱਕੜ ਦੇ ਮੰਜੇ।
ਕੋਈ ਨਹੀਂ, ਫਿਰ ਕੋਈ ਲੋਹੇ ਦੇ ਬਣਾ ਲਾਂਗੇ, ਲੈ ਆਵਾਂ।
ਹਜੇ ਤਾਂ ਬਲਡੋਜ਼ਰ ਅੰਦਰ ਖੜੇ ਆ ਵੱਡੇ ਵੱਡੇ, ਸਾਰਿਆਂ ਦੇ ਹੁੰਦੇ ਆ ਟੋਟਲੀ ਇਹ ਮੰਜੇ ਵੱਡੇ, ਜਾਂ ਤਾਂ ਬਿਸਤਰਿਆਂ ਨੂੰ ਲਾਏ ਹੁੰਦੇ ਆ, ਬਿਸਤਰੇ ਟਿਕੇ ਹੁੰਦੇ ਆ। ਸਾਡੇ ਉੱਥੇ ਵੀ ਬਿਸਤਰੇ ਰੱਖੇ ਹੋਏ।
ਹੁਣ ਹੀ ਬਣਾਉਣ ਲੱਗਿਆ ਲੋਹੇ ਦੇ ਤਾਂ। ਪਹਿਲਾਂ ਇਹ ਬਣਾਉਂਦੇ ਸੀ। ਬਥੇਰੇ ਲੋਕ ਹੁਣ ਵੀ ਲੱਕੜ ਦੀਆਂ ਬਾਂਗਾਂ ਵਾਲੇ ਬਣਾਈ ਜਾਂਦੇ ਆ।
ਹਾਂ, ਲੋ ਜੀ, ਉਹ ਕਵਰ ਲਾ ਕੇ ਰੱਖਤਾ, ਹੁਣ ਉਹ ਧੋਣਾ ਨਹੀਂ, ਬਸ ਹੁਣ ਉਹਦੀ ਕਤਰ ਕਤਰ ਹੀ ਕਰਨੀ ਆ।
ਨਹੀਂ ਨਹੀਂ, ਮਾੜੇ ਪਾਣੀ ਵਿੱਚ ਦੀ ਕੱਢਦੀ, ਮੁੜ ਕੇ ਹੱਥ ਪੂੰਝ ਪਾਂਝ ਲਿਆ ਕਰਨਗੇ, ਬਸ ਸਾਫ ਵਰਤੇ ਜਾਓ।
ਕੀ ਟਰੈਕਟਰ?
ਹਾਂ, ਵਰਤੇ ਜਾਏ, ਫਿਰ ਉੱਥੇ ਅੰਦਰ ਰੱਖ ਦਿਆਂਗੇ।
ਤੂੰ ਨਾ ਮੈਨੂੰ ਸੁੱਖ ਦਾ ਸਾਹ ਲੈਣ ਦੇ, ਕੱਪੜਿਆਂ ਵੱਲੋਂ ਘੱਟ ਕਰ ਲਓ। ਹਾਏ, ਮੇਰਾ ਇੰਨਾ ਸਿਰ ਫੁੱਟੀ ਜਾਂਦਾ ਅੱਜ। ਚਲ ਭਾਈ, ਦੁੱਧ ਬਾਅਦ ਸਾਂਭ ਗਏ, ਫਿਰ ਕੱਪੜਿਆਂ ਵੱਲ ਜਾਈਏ। ਚੜ ਗਿਆ ਕਵਰ ਤੇ ਮੰਜੇ ਦੀ ਬਣ ਗਈ ਟੌਰ। ਪਹਿਲਾਂ ਵਿਚਾਰਾ ਹੋਰ ਹੀ ਲੱਗਦਾ ਸੀਗਾ।
ਹੁਣ ਸੀਟੀ ਮਰਵਾ ਕੇ ਕਿ ਆਪਦੀ ਆਪ ਵੱਜੀ ਆ?
ਉਗਲਿਆ।
ਮਰਵਾਈ ਆ ਸੀਟੀ, ਵੱਜਦੀ ਨੀ ਉਹਦੀ ਆਪੇ ਤਾਂ। ਸੋਹਣਾ ਹੋ ਗਿਆ ਹੁਣ ਐਲੋਵੀਰਾ ਜਣਾ।
ਹਾਂ।
ਪਹਿਲਾਂ ਤਾਂ ਹੋਰ ਹੀ ਗਲਾਸ ਫੁੱਟ ਗਈ, ਨੁਕਸਾਨ ਹੋ ਗਿਆ।
ਨਾ।
ਆ ਵੀ ਹੁਣ ਵਧਣੇ ਪੈ ਗਿਆ, ਪਾਣੀ ਬਹੁਤ ਪਾਉਣੇ ਆ ਇਹਨੂੰ। ਚੱਲ ਨੀ ਭੈਣੇ, ਕੰਮ ਕਰ ਬੀਬਾ, ਫੋਨ ਦਾ ਖਹਿੜਾ ਛੱਡ, ਫੋਨ ਨੂੰ ਲਾ ਚਾਰਜ ਤੇ, ਤੇ ਫੇਰ ਕੰਮ ਫਟਾਫਟ ਕੰਮ ਨਿਬੇੜ ਦਈਏ ਹੁਣ। ਹਜੇ ਕੱਲ੍ਹ ਵਾਲੇ ਬ੍ਰੈਡਾਂ ਦੀਆਂ ਸਾਈਡਾਂ ਜਿਹੀਆਂ ਪਈਆਂ, ਬਰਾਊਨ ਜਿਹਾ ਹਿੱਸਾ। ਉਹ ਭਾਈ ਜਦੋਂ ਨੂੰ ਕੱਪੜੇ ਧੋਣੇ ਸੀ ਤੇ ਉਦੋਂ ਨੂੰ ਆ ਗਈ ਲਾਈਟ। ਕੱਪੜੇ ਜਿਹੜੇ ਬਸ ਧੋਤੇ ਗਏ, ਦੋ ਤਿੰਨ ਸੂਟ ਹੈ ਜਿਹੜੇ, ਦੋ ਕੁ ਸੂਟ ਰਹਿ ਗਏ। ਤੇ ਆਪਾਂ ਖੇੜੇ ਆਏ।
ਹੂੰ।
ਹੋਮਵਰਕ ਕਰ ਲਿਆ ਸੱਚ?
ਹਾਂਜੀ।
ਉਹ ਗਾਣੇ ਮੇਰਾ ਕੰਮ ਵਧਾ ਲਿਆ। ਪੀਜ਼ਾ ਪਟਾ ਲਿਆ ਉਹਨੇ ਹੁਣ। ਹਾਂ, ਉਹ ਕਿਹੜਾ ਕੱਢੂਗਾ? ਤੇਰਾ ਡੈਡੀ ਵੀ ਲੇਟ ਆਊਗਾ ਬਾਹਣ ਵਾਹ ਕੇ। ਮੈਂ ਤਾਂ ਕੱਢਣਾ ਨਹੀਂ ਆਉਂਦਾ।
ਦਾਦੂ ਕਿੱਥੇ ਆ?
ਪਾਪਾ ਪਤਾ ਹੀ ਨਹੀਂ ਕਿੱਧਰ ਭੱਗ ਗਏ। ਪਤਾ ਨਹੀਂ ਕਿਉਂ ਕੱਲ੍ਹ ਰਾਤ ਨੂੰ ਨਾ ਮੈਂ ਸਾਰੇ ਕੱਪੜੇ ਧੋਤੇ ਸੀ, ਮੈਂ ਕਿਹਾ ਕੱਲ੍ਹ ਨੂੰ ਮੈਂ ਧੋਂਦੀ ਨਹੀਂ। ਭੂਆ ਜੀ ਮੈਨੂੰ ਕਹਿੰਦੀ 9 ਵਜੇ ਪਏ, ਤੇਰੀ ਮਸ਼ੀਨ ਹਜੇ ਵੀ ਚੱਲੀ ਜਾਂਦੀ ਹੈ। ਮੈਂ ਆਖਿਆ ਤੇਰੇ ਡੈਡੀ ਆਏ ਸੀ ਲੇਟ, ਉਹਦੇ ਕੱਪੜੇ ਵੀ ਪਾ ਦੇ ਮਸ਼ੀਨ 'ਚ। ਅੱਜ ਫੇਰ ਮੈਂ ਕਿਹਾ ਚੱਲ ਧੋਈ ਦਿੰਨੀ ਆ ਕੱਪੜੇ, ਜਿਹਨੂੰ ਹੋ ਗਏ ਜ਼ਿਆਦਾ ਹੀ ਹੋ ਗਏ।
ਮੰਮਾ, ਭੁੱਖ ਲੱਗੀ ਆ।
ਲੱਗੀ ਆ?
ਹਾਂ।
ਕੀ ਖਾਓਗੇ?
ਕੀ ਹੈਗਾ?
ਬਦਾਮ। ਲਓ ਜੀ, ਨਵੂ ਸਿੰਮੂ ਨੇ ਤਾਂ ਬਣਾ ਤੇ ਪਕੌੜੇ ਇਹਨਾਂ ਦੇ। ਵੈਸੇ ਕਰੜੇ ਕਰੜੇ ਹੋ ਗਏ ਸੀ ਫਰਿੱਜ 'ਚ ਰੱਖ ਕੇ, ਤੇ ਕਹਿੰਦੀ ਭੁੱਖ ਲੱਗੀ ਆ, ਸੌਸ ਲਾ ਲੈ। ਆਹ ਕੈਂਡੀਆਂ ਨਾ ਮੇਰੀਆਂ। ਨੋ, ਇੱਕ ਤਾਂ ਮੇਰੀ ਹੈਗੀ ਹੈਗੀ ਆ।
ਇੱਕ ਦੇ।
ਆਹ ਸੌਸ ਸਵਾਦ ਆ। ਹੁਣ ਇਹਦੇ ਨਾਲ ਰੱਜ ਲੇਂਗੀ ਤੇ ਮੁੜ ਕੇ ਰੋਟੀ ਨਹੀਂ ਖਾਣੀ।
ਰੱਜ ਆਊਂਗਾ।
ਤੇ ਮੰਮਾ ਦੋਵੇਂ ਨਾਲ ਹੀ ਖਾਣ ਲੱਗ ਗਏ।
ਮੰਜੀ ਦਾ
ਘੈਂਟ ਲੱਗਦੇ ਓਏ।
ਲਿਫਾਫੇ
ਚੱਲ ਨਹੀਂ ਭੈਣੇ। ਅੱਗੇ ਤਾਂ
ਲੋੜੀ ਕੋਲ।
ਇਸ ਵੇਲੇ ਤੰਦੂਰ ਤਪਾ ਲੈਂਦੇ ਹੁੰਦੇ ਸੀ।
ਹੋਰ।
ਅੱਜ ਤੰਦੂਰ ਪਿਆ ਸੁੰਨਾ।
ਕੰਮ ਨਿਬੜ ਜਾਂਦਾ ਸੀ। ਕੰਮ ਨਿਬੜ ਜਾਂਦਾ ਸੀ।
ਹੋਰ।
ਆ ਪਾਣੀ ਤਾਂ ਲੈ ਜਾਓ, ਲਾ ਦਿਓ ਉਹਨੂੰ। ਡੱਬੇ ਡੁੱਬੇ ਲਾ ਦਊਂਗਾ ਆਪੇ।
ਕੀ ਕਹਿਣੇ ਹੋ? ਹੈਂ? ਅੱਜ ਅੰਗੀਠੀ ਕੰਮ, ਉਹ ਦੇਖੀ ਬੈਠਣ, ਉਹ ਦੇਖੀ, ਇੰਨਾ ਲਹੂ ਪੀਂਦੀਆਂ ਨਾ ਇਹ। ਕੀ ਹੋਈ ਜਾਂਦਾ ਤੈਨੂੰ? ਪਤਾ ਲੱਗ ਗਿਆ ਸਾਨੂੰ। ਆ ਤੜਾਤਾ ਇਹਨੇ ਕਿੱਲਾ ਪੱਟ ਕੇ, ਉਹ ਮਾਰਿਆ ਲਹੂ ਪੀਣੀਏ। ਹੁਣ ਇਹ ਪਤਾ ਕਿੰਨਾ ਤਿੱਖਾ ਗਾ ਇਹ। ਚਲੋ ਭਈ, ਪਸ਼ੂ ਦਿੱਤੇ ਆਪਾਂ ਟਾਲ। ਮੈਂ ਨਾ ਹੁਣ ਪਸ਼ੂ ਆਹ ਪੱਠਿਆਂ ਵਾਲਾ ਜਿਹੜਾ ਅੱਡਾ ਸੰਭਰਦੀ ਆ ਤੇ ਕਿੱਲੇ ਪਿੱਛੇ ਤਾਂ, ਕਿੱਲਾ ਗੱਡਣ ਪਿੱਛੇ ਤਾਂ ਵੀ ਗਾਲਾਂ ਪੈਣਗੀਆਂ। ਹੁਣ ਆਪਾਂ ਨੂੰ ਤਾਂ ਕੱਢਣਾ ਨਹੀਂ ਆਉਂਦਾ, ਮੰਮੀ ਨੇ ਰੋਟੀ ਟੁੱਕ ਕਰਨਾ, ਵੇਖੀ ਜਾਊਗੀ। ਤੇ ਪੱਠੇ ਜਿਹੜੇ ਆਪਣੇ ਹੋ ਗਏ ਖਤਮ, ਤੇ ਆਹ ਵਾਲਾ ਸਾਰਾ ਇੱਥੋਂ ਵਧੀਆ ਸਮਾਰ ਕੇ ਨਾ ਸੁੰਬਰਦਾ, ਸਾਰੀ ਤਾਂ ਤੋਂ ਕਰਦਾ ਇਹ ਸਾਫ ਸਫਾਈ ਇਹਦੀ, ਤੇ ਇਹਨੂੰ ਸਿੱਟਿਆ ਮੈਂ ਬਾਹਰ, ਕਿਉਂਕਿ ਅਸਲ ਤੇ ਕੰਮ ਧੰਦੇ ਕਰਕੇ ਹੁਣ ਅਸਲ ਤੇ ਜਿਵੇਂ ਕਹਿ ਦਿੰਦੇ ਆ ਵੀ ਆਪਣਾ ਕੰਮ ਕਰਨ ਦਾ ਮੂਡ ਬਣਿਆ ਹੁੰਦਾ, ਕੰਮ ਕਰੀ ਜਾਂਦੇ ਆ ਲਗਾਤਾਰ, ਆਪਾਂ ਨੂੰ ਔਖਾ ਨਹੀਂ ਲੱਗਦਾ ਹੈਗਾ ਤੜਕੇ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ। ਤੜਕੇ ਤਾਂ ਮੈਂ ਬਾਹਰੋਂ ਬਾਹਰੋਂ ਸੁੰਬਰ ਕੇ ਜਾਂਦੀ ਹੁੰਦੀ ਹਾਂ, ਅੰਦਰੋਂ ਅੰਦਰੋਂ ਤਾਂ ਚੱਲ ਸੁੰਬਰਨਾ, ਯਾਨੀ ਕਿ ਗਾਂਹ ਤੱਕ ਨਹੀਂ ਉਹ ਹੁੰਦਾ। ਹੁਣ ਜਿਹੜੀ ਇਹਦੀ ਚੰਗੀ ਤਰ੍ਹਾਂ ਮੈਂ ਸਫਾਈ ਕਰ ਦੂੰਗੀ ਇਸ ਥਾਂ ਦੀ, ਨਾਲੇ ਸਿੱਟ ਆਉਂਗੀ ਟੋਕਰਾ ਭਰ ਕੇ, ਤੇ ਉਹੀ ਮੇਰਾ ਕੰਮ ਘੱਟ ਜੂਗਾ ਤੜਕੇ ਵਾਲਾ। ਲੈ ਵੀ ਸਾਨੂੰ ਕਹਿੰਦੇ ਬਾਈ ਕਹਿੰਦਾ ਕੋਈ ਵੀ ਤੁਹਾਡੇ ਬੂਟੇ ਤੇ ਫਲ ਹੈਗਾ ਜਿਹੜਾ ਜ਼ਿਆਦੇ ਆ ਤੇ ਇਹਨੂੰ ਝਾੜੋ ਕਿ ਬੂਟਾ ਸੁੱਕ ਜੂਗਾ। ਸਾਡੇ ਵਿਚਾਰੇ ਜਿਹੜੇ ਦੋ ਗੁੱਛੇ ਨੇ, ਦੋ ਗੁੱਛੇ ਲੱਗੇ ਨੇ ਅੰਗੂਰਾਂ ਦੇ, ਉਹ ਵਿਚਾਰੀਆਂ ਚਿੜੀਆਂ ਖਾ ਜਾਂਦੀਆਂ। ਹੁਣ ਤਿੰਨ ਚਾਰ ਬੈਠੀਆਂ ਸੀ ਨਿੱਕੀਆਂ ਨਿੱਕੀਆਂ, ਉਡਾਉਣ ਨੂੰ ਮੇਰਾ ਵੀ ਜੀ ਨਹੀਂ ਕੀਤਾ ਉਹਨਾਂ ਨੂੰ। ਮੈਂ ਚੱਲ ਇਹਨਾਂ ਦੇ ਜਿਹੜਾ ਹਿੱਸੇ ਦਾ ਖਾ ਲੈਣਗੇ, ਜਦੋਂ ਇਹਨਾਂ ਨੇ ਕਦੋਂ ਵੱਡੇ ਹੋਇਆ ਹਨਾ। ਹਜੇ ਜਾਲੀ ਪਾਉਣ ਵਾਲਾ ਐਡਾ ਕੋਈ ਗੱਲਬਾਤ ਹੈ ਨਹੀਂ ਐਡੀ। ਹੋ ਸਕਦਾ ਐਤਕੀ ਆਪਣੇ ਚੀਕੂ ਤੇ ਵੀ ਜਿਹੜੇ ਫਲ ਲੱਗੇ। ਬਾਕੀ ਦੇਖੋ ਵੀ ਐਤਕੀ ਬਣਦੇ ਆ ਤੇ ਚੀਕੂ ਕਿ ਨਹੀਂ ਬਣਦੇ। ਵੈਸੇ ਛੋਟਾ ਹਜੇ, ਪਰ ਮਾਲੀ ਕਹਿੰਦਾ ਸੀ ਕਿ ਲੱਗ ਜੂ, ਕਿਉਂਕਿ ਮਾਲੀ ਆਉਂਦਾ ਹੁੰਦਾ ਆਪਣੇ ਮਹੀਨੇ ਤੋਂ ਦਵਾਈ ਪਾਉਣ ਇਹਨਾਂ ਨੂੰ। ਲਓ ਜੀ, ਲਾਈਟਾਂ ਛੱਡ ਗਈਆਂ ਹੁਣ ਤਾਂ ਬਥੇਰਾ ਚਿਰ ਨੇ, ਬਥੇਰਾ ਚਿਰ ਨਹੀਂ, ਜਾਣੀ ਕਿ ਥੋੜ੍ਹੇ ਕੁ ਦਿਨ ਹਨੇਰ ਘੁੱਪ ਰਿਹਾ ਹਨਾ, ਸਾਹ ਬੰਦ ਹੋ ਜਾਂਦਾ ਸੀ ਬਈ। ਜਿਹੜਾ ਸਾਡੇ ਵਰਗੇ ਤਾਂ ਲਾਈਟਾਂ ਜ਼ਿਆਦਾ ਚਲਾਉਂਦੇ ਉਹਨਾਂ ਨੂੰ ਔਖਾ ਜਿਹਾ ਲੱਗਦਾ ਸੀਗਾ ਜਦੋਂ ਲਾਈਟਾਂ ਬੰਦ ਹੋ ਜਾਂਦੀਆਂ, ਇੱਕ ਤਰ੍ਹਾਂ ਦਾ ਸਾਹ ਬੰਦ ਹੀ ਸੀਗਾ। ਸੁੱਖ ਸ਼ਾਂਤੀ ਹੋ ਗਈ ਚਲੋ ਦੁਬਾਰੇ। ਭੈਣਾਂ ਭੈਣਾਂ ਚੱਕ ਬੋਕਰ ਤੇ ਲਾ ਦੇ ਢੇਰੀਆਂ। ਹਾਏ ਹਾਏ, ਉਹ ਮੰਜੇ ਤੋਂ ਜਿਹੜਾ ਕਵਰ ਲਾਹਿਆ ਸੀ ਉਹ ਮੰਮੀ ਨੇ ਮਸ਼ੀਨ 'ਚ ਪਾਤਾ। ਮੇਰੀ ਸੱਸ ਆ ਨਾ ਜਿਹੜੀ, ਇਹ ਮੈਨੂੰ ਟਿਕਣ ਨਹੀਂ ਦਿੰਦੀ ਹੈਗੀ, ਮੇਰਾ ਕੰਮ ਹੈ ਜਿਹੜਾ ਵਧਾਈ ਰੱਖਦੀ ਆ। ਹੋਰ ਕੋਈ ਕੰਮ ਕਰ। ਚਲੋ ਜੀ, ਚੱਕਾਂ ਇੱਧਰੋਂ ਵੀ ਢੇਰੀ ਤੇ ਉੱਧਰੋਂ ਵੀ, ਫੇਰ ਮਿਲਦੇ ਆਪਾਂ। ਦਾਲ ਆ ਨਾ ਸਵਾਦ ਨਹੀਂ ਬਣੀ। ਇਹ ਚ ਕੀ ਆ, ਪਹਿਲੀ ਵਾਰ ਇਹ ਮੂੰਗੀ ਬਣਾਈ ਸੀ।
ਮੇਰੇ ਹੱਥ 'ਚੋਂ ਫੜ, ਮੈਂ
ਮੈਂ ਨਹੀਂ ਖਾਣੀ ਖੂਣੀ, ਨਾ ਹੀ ਮੈਨੂੰ ਪਤਾ ਲੱਗੇ ਕੋਕੜੂ ਆ ਇਹਦੇ ਚ। ਪਰ ਮੈਂ ਬੀਬੀ ਨੂੰ ਫੜਾਉਣੀ ਆ ਗੰਢੇ ਕਿ ਸਾਡੇ ਵਾਸਤੇ ਇਹ ਕੱਟ ਕੇ ਰੱਖ ਦੂਗੀ, ਫਿਰ ਮੈਂ ਹੁਣੇ ਸ਼ਾਮ ਨੂੰ ਬਣਾ ਦੂੰਗੀ ਤੜਕੇ ਸਕੂਲ ਵਾਸਤੇ। ਤੇ ਮੂੰਗੀ ਜੀ ਨਹੀਂ ਲੈ ਕੇ ਆਂਦੇ। ਕਿਹਦਾ ਫੋਨ ਆਈ ਜਾਂਦਾ?
ਉਹ ਪਤਾ ਨਹੀਂ ਹਾਂ।
ਲਓ ਜੀ, ਆਪਾਂ ਇੱਧਰੋਂ ਵੀ ਸਾਫ ਸਫਾਈ ਕਰਤੀ। ਜਿਹੜਾ ਕੰਮ ਨਿਬੜ ਜੇ ਵਧੀਆ ਹੀ ਹੈ, ਉਹਦੀ ਕੋਈ ਰੀਸ ਨਹੀਂ। ਅੱਜ ਹੁਣ ਪੱਠੇ ਦਿੱਤੇ, ਆਹ ਸੌਰੀ, ਪਸ਼ੂ ਟਾਲ ਤੇ, ਤੇ ਪਾਪਾ ਕਹਿੰਦਾ ਭਾਈ ਪਸ਼ੂ ਟਾਲ ਦਿਆ ਕਰ, ਤੂੜੀ ਸਿੱਟ ਦਿਆ ਕਰ ਤੇ ਦਾਣਾ ਮੈਂ ਲਾ ਦਿਆ ਕਰੂੰ, ਤੜਕੇ ਨਾਲੇ ਬੰਨ੍ਹ ਦਿਆ ਕਰੂੰ, ਕਿਉਂਕਿ ਹੁਣ ਨਾ ਗਰਮੀ ਕਰਕੇ ਨਾ ਫਿਰ ਲਾਏ ਹੋਏ ਪੱਠੇ ਸੁੱਕ ਜਾਂਦੇ ਆ। ਬਾਹਲੇ ਟੱਕ ਟੱਕ ਨਾ ਕਰ ਚੱਪਲਾਂ ਦੀ, ਅੱਗੇ ਚੱਲ। ਜੈਸਮੀਨ ਬੈਠੀ ਆ। ਹੌਲੀ ਪੁੱਤ। ਜਾਂ ਪਸ਼ੂਆਂ ਦੀ ਬਚੀ ਹੁੰਦੀ ਤੂੜੀ ਹੁੰਦੀ ਆ, ਜਿਵੇਂ ਜਾਂ ਆਹ ਪੱਠੇ ਆ ਹਨਾ, ਇਹ ਅਸੀਂ ਇੱਥੇ ਢੇਰ ਲਾਈ ਜਾਂਦੇ, ਕਿਉਂਕਿ ਫਿਰ ਹੁਣ ਗਾਂਹ ਮੌਸਮ ਆ ਜਾਣਾ ਮੱਛਰ ਦਾ, ਤੇ ਫਿਰ ਮੱਛਰ ਧੂਈਆਂ ਚੱਲ ਪੈਣਗੀਆਂ, ਸਾਉਣ ਭਾਦੋ, ਸਾਉਣ 'ਚ ਚੱਲ ਪੈਣਗੀਆਂ। ਹੁਣ ਮੈਂ ਇੱਥੋਂ ਸੁੱਟਾਂ ਤੂੜੀ। ਹਾਏ ਰੱਬਾ। ਅੱਗੇ ਵੀਰਪਾਲ ਭੈਣ ਕਹਿੰਦੇ, ਵੀਰਪਾਲ ਭੈਣ ਜੁੜੇ ਇਟਲੀ ਤੋਂ, ਕਹਿੰਦੇ ਭੈਣੇ ਹੁਣ ਤੁਸੀਂ ਥੱਕੇ ਥੱਕੇ ਜਿਹੇ ਲੱਗਦੇ ਹੋ ਵਲੌਗਾਂ ਦੇ ਵਿੱਚ। ਤੇ ਇੱਕ ਸੱਚ ਉਹਨੇ ਕਿਹਾ ਸੀ ਜੈਸਮੀਨ ਫਰੋਮ ਗੱਗੜ, ਗੱਗੜ ਪਿੰਡ ਤੋਂ ਨੇ ਇਹ ਗੁੜੀ ਹੈਗੀ ਛੋਟੀ, ਤੇ ਇਹ ਆਪਣਾ, ਇਹ ਹਮੇਸ਼ਾ ਇਹਨਾਂ ਦਾ ਕਮੈਂਟ ਆਉਂਦਾ ਹੀ ਆਉਂਦਾ ਹੁੰਦਾ ਫਸਟ ਤੇ ਅੱਜ ਜਾਂ ਆਹ ਸੈਕਿੰਡ ਤੇ ਆ ਜੇ, ਤੇ ਵੀ ਆਪਣੇ ਹਮੇਸ਼ਾ ਜਿਹੜੇ ਇਹ ਵਲੌਗ ਦੇਖਦੇ ਦੇਖਦੇ ਆ ਤੇ ਕਮੈਂਟ ਆਉਂਦਾ ਹੀ ਆਉਂਦਾ ਹੁੰਦਾ ਇਹਨਾਂ ਦਾ। ਤੇ ਇੱਕ ਭੈਣ ਸੀਗੀ, ਆਰ ਬਰਾੜ ਦੇ ਨਾਂ ਤੇ ਆਈਡੀ ਸੀ, ਕਹਿੰਦੀ ਭੈਣੇ ਇੰਨੀ ਕੁ ਜ਼ਿਆਦਾ ਖੁਸ਼ੀ ਹੁੰਦੀ ਹੈ ਤੁਹਾਡੇ ਵਲੌਗ ਦੇਖ ਕੇ। Thank you so much ਭੈਣੇ, ਹਨਾ, ਇੰਨਾ ਜ਼ਿਆਦਾ ਪਿਆਰ ਸਤਿਕਾਰ ਦੇਣ ਦੇ ਲਈ ਕਿ ਤੁਹਾਨੂੰ ਜਿਹੜੇ ਸਾਡੇ ਵਲੌਗ ਨੇ ਇੰਨੇ ਸੋਹਣੇ ਲੱਗਦੇ ਨੇ। ਬਸ ਇਦਾਂ ਹੀ ਤੁਸੀਂ ਜਿਹੜੇ ਮੇਰੇ ਚੈਨਲ ਨੂੰ ਸਪੋਰਟ ਕਰਿਓ ਪਲੀਜ਼, ਤਾਂ ਕਿ ਆਪਾਂ ਥੋੜਾ ਬਹੁਤਾ ਅੱਗੇ ਵਧ ਸਕੀਏ, ਹਨਾ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ। ਭੈਣ ਕਹਿੰਦੀ ਸੀ ਕਿ ਕੰਮ ਤਾਂ ਭੈਣੇ ਹੋ ਹੀ ਜਾਂਦੇ ਆ, ਹਨਾ, ਜਦੋਂ ਅੱਗੇ ਆ ਜਾ ਪੁੱਤ, ਹਨਾ, ਜਦੋਂ ਖੇਤੀ ਦਾ ਨਾਲ ਹੋਵੇ ਤੇ ਪਸ਼ੂਆਂ ਦਾ ਹੋਵੇ, ਹਨਾ, ਫੇਰ ਕੰਮ ਆਪਣੇ ਜ਼ਿਆਦੇ ਹੋ ਜਾਂਦੇ ਆ। ਨਹੀਂ ਤਾਂ ਪਸ਼ੂਆਂ ਤੋਂ ਬਿਨਾਂ ਤੇ ਖੇਤੀ ਤੋਂ ਬਿਨਾਂ ਤਾਂ ਚੁੱਲ੍ਹੇ ਚੌਂਕੇ ਦੇ ਹੁੰਦੇ ਆ। ਹੁਣ ਤਾਂ ਕਰਕੇ ਖੇਤਾਂ ਦੇ ਕੰਮ ਆ ਜਿਹੜੇ ਹੁਣ ਤੋਂ ਚੱਲ ਪੈਣਗੇ ਝੋਨਿਆਂ ਤੱਕ, ਹਨਾ, ਆਪਣਾ ਪੂਰਾ ਜੂਨ ਦਾ ਮਹੀਨੇ ਤੱਕ ਪੂਰਾ ਕੱਸ ਰਹਿਣਾ ਗਾ। ਤੇ ਫਿਰ ਤਾਂ ਕਰਕੇ ਕੰਮ ਹੋ ਜਾਂਦੇ ਆ, ਫਿਰ ਕਰਨੇ ਪੈਂਦੇ ਆ। ਮੰਮੀ ਤੋਂ ਇੰਨੇ ਪਾਸੇ ਨਹੀਂ ਹੋਈਦੇ, ਜਾਣੀ ਕਿ ਮੰਮੀ ਤੋਂ ਨਾ ਹੀ ਤਾਂ ਮੰਮੀ ਕੱਪੜੇ ਧੋ ਸਕਦੇ, ਨਾ ਭਾਂਡੇ ਮਾਂਜ ਸਕਦੇ ਆ, ਨਹੀਂ ਪਸ਼ੂਆਂ ਵਾਲੇ ਪਾਸੇ ਆ ਸਕਦੇ ਆ। ਚਲੋ ਰਸੋਈ ਸਾਂਭ ਲੈਂਦੇ, ਇੰਨੇ ਬਹੁਤ ਆ, ਮੈਨੂੰ ਉੱਧਰਲੇ ਪਾਸੇ ਨਹੀਂ ਜਾਣਾ ਪੈਂਦਾ। ਤਾਂ ਕਰਕੇ ਜਿਹੜੇ ਕੰਮ ਵੱਧ ਜਾਂਦੇ ਆ ਤੇ ਕੰਮ ਹੈ ਫਿਰ ਜਿਹੜੇ ਕਰਨੇ ਪੈਂਦੇ ਆ। ਹੁਣ ਗਰਮੀ ਦਾ ਕਰਕੇ ਨਾ ਥੋੜੀ ਜਿਹੀ ਗਰਮੀ ਜ਼ਿਆਦਾ ਮੰਨਦੀ ਆ, ਤਾਂ ਕਰਕੇ ਬਸ ਥੱਕ ਜਾਈਦਾ। ਹਜੇ ਤਾਂ ਗਰਮੀ ਨੇ ਆਉਣਾ ਗਾ। ਤੇ ਫਿਰ ਵਿੱਚ ਹੀ ਆਪਣੇ ਕੱਪੜੇ ਵਗੈਰਾ ਦਾ ਕੰਮ ਆ, ਹਨਾ।
ਜੂਨ ਜੁਲਾਈ ਚ ਆਊਗੀ ਗਰਮੀ।
ਵਿੱਚ ਹੀ ਆਪਣੇ ਕੱਪੜਿਆਂ ਦਾ ਕੰਮ ਹੈ ਬਸ, ਤਾਂ ਕਰਕੇ ਕੰਮ ਕਾਰ ਵੱਧ ਜਾਂਦੇ ਆ, ਤਾਂ ਕਰਕੇ ਫਿਰ ਆਪਾਂ ਥੱਕ ਜਾਈਦਾ ਭਾਈ।
ਮੰਮੀ।
ਜਦੋਂ ਦੁੱਧ ਪੀਣਾ ਤਾਂ ਫਿਰ ਇਹਨਾਂ ਨੂੰ ਵੀ ਸਾਂਭਣਾ ਪੈਂਦਾ ਹੈ। ਲਓ ਜੀ, ਰਾਤ ਨੂੰ 8, 8:30 ਵਜੇ ਹੁਣ ਪਿਆਜ਼ ਬਣਨ ਲੱਗ ਗਏ, ਕਿਉਂਕਿ ਮੂੰਗੀ ਦੀ ਜਿਹੜੀ ਦਾਲ ਆ ਵਧੀਆ ਨਹੀਂ ਬਣੀ ਹੈਗੀ ਜੀ, ਪਸੰਦ ਨਹੀਂ ਆਈ ਕਿਸੇ ਦੀ, ਫਿਰ ਤਾਂ ਕਰਕੇ ਹੁਣ ਪਿਆਜ਼ ਬਣਾਉਣ ਲੱਗੇ ਹਾਂ। ਸਾਰੇ ਕਹਿੰਦੇ ਹੁਣ ਅਸੀਂ ਪਿਆਜ਼ ਹੀ ਖਾਣੇ ਆ। ਪਿਆਜ਼ ਕਹਿ ਲਓ, ਗੰਢੇ ਕਹਿ ਲਓ, ਕੁਛ ਵੀ ਕਹਿ ਲਓ, ਜੋ ਕੁਛ ਮੂੰਹ 'ਚ ਹੁੰਦਾ ਉਹ ਕਹਿ ਦਈਦਾ। ਕਿਤੇ ਕਹੋਗੇ ਵੀ ਲੈ ਪਿਆਜ਼ ਬੋਲ ਰਹੀ ਹੈ। ਕਈ ਵਾਰੀ ਕਿਸੇ ਦਾ ਗੱਲ ਫੜਨ ਦਾ ਪਤਾ ਵੀ ਨਹੀਂ ਲੱਗਦਾ ਹੁੰਦਾ। ਤੇ ਵੈਸੇ ਗੰਢੇ ਵਧੀਆ ਲੱਗਦੇ ਆ ਸਾਰਿਆਂ ਨੂੰ। ਲਓ ਜੀ, ਹੁਣ ਆਪਾਂ ਵਧੀਆ ਅੱਧ ਰਿੱਝੇ ਹੋ ਗਏ, ਇਹਦੇ 'ਚ ਨੂਣ ਮਿਰਚ ਦਈਏ ਰਲਾ ਤੇ ਫਿਰ ਇਹਦੇ 'ਚ ਥੋੜ੍ਹੀ ਜਿਹੀ ਮੈਂ ਆਪਦੇ ਵਾਸਤੇ ਸੁੱਕੀ ਕੱਢ ਲੂੰਗੀ। ਦੇਖੋ ਮੂੰਗੀ ਦੀ ਦਾਲ ਨਾ ਪਤਾ ਨਹੀਂ ਕਾਹਤੋਂ ਇਹਦੇ ਕੋਕੜੂ ਬਣ ਗਏ ਤੇ ਫਿਰ ਇਹਨੂੰ ਕੋਕੜੂ ਨੂੰ ਕੌਣ ਖਾਵੇ। ਲਓ ਜੀ, ਨੂਣ ਮਿਰਚ ਰਲਾ ਲਈ ਆਪਾਂ ਇਹਦੇ 'ਚ। 9:30 ਹੋ ਗਏ ਜੀ ਟਾਈਮ ਤੇ ਹੁਣ ਆਏ ਨੇ। ਕਿਵੇਂ ਟੇਢੇ ਜਿਹੇ ਕੁੱਬੇ ਜਿਹੇ ਹੋ ਗਏ। ਕੀ ਕਰਕੇ ਆਏ ਹੋ ਤੁਸੀਂ ਸੁਹਾਗਾ?
9.5 ਕਿੱਲਿਆਂ ਦੇ ਮਾਰ ਕੇ ਆਇਆ ਤੁਹਾਡਾ, 9.5।
ਤੇ ਬੱਚਿਆਂ ਨੇ ਹਜੇ ਰੋਟੀ ਨਹੀਂ ਖਾਧੀ, ਦੇਖ ਲਓ। ਕਹਿੰਦੇ ਡੈਡੀ ਦੇ ਨਾਲ ਹੀ ਰੋਟੀ ਖਾਣੀ ਆ।
ਓਏ, ਕਿੱਡੇ
ਆ ਪਈ ਹੈ, ਮੈਂ ਹੁਣ ਇਹਨੂੰ ਕਹੀ ਜਾਂਦੀ ਸੀ ਮੈਂ ਪਾ ਕੇ ਦੇ ਦਿੰਨੀ ਰੋਟੀ ਗਰਮ।
ਬਸ ਜਿਉਂ ਘਰੋਂ ਪਰਨਾ ਬੰਨ੍ਹ ਲਿਆ ਆਈਂ ਬਸ ਘਕਾ ਕੇ, ਉਵੇਂ ਬੰਨ੍ਹਿਆ ਹੋਇਆ।
ਹੁਣ ਖੋਲ ਲਿਆ।
ਹਾਂ, ਫਿਰ ਨਹਾਉਣਾ ਪੁੱਤ ਕਿ ਨਾ?
ਨੀਂਦ ਆਈ ਜਾਂਦੀ ਨਵਰੀਤ ਤੈਨੂੰ, ਰੋਟੀ ਖਾ ਲਾ ਪੁੱਤ।
ਪੁੱਤ, ਰੋਟੀ ਖਾ ਲਾ।
ਲੈ ਕੇ ਦੇਵਾਂ ਗਰਮ ਕਰਕੇ? ਹੈਂ?
ਹੂੰ?
ਖਾ ਲਾ।
ਦਾਦੀ, ਪਹਿਲਾਂ ਰੋਟੀ ਖਾ, ਬਾਅਦ ਚ ਖਾਈ।
ਲੈ, ਚੱਲ ਖਾ ਲਓ ਤੁਸੀਂ।
ਫੋਨ ਵੇਖ ਲਾ, ਮੈਂ ਬਸ ਆ ਗਿਆ ਨਹਾ ਕੇ 2 ਮਿੰਟ।
ਸੌਂ ਨਾ ਜਾਈਂ। ਜੇ ਸੌਂ ਗਈ ਮੁੜ ਕੇ ਫਿਰ ਗਾਲਾਂ ਮਿਲਣਗੀਆਂ, ਆਖਣਗੇ ਰੋਟੀ ਨਹੀਂ ਖਵਾਈ। ਮੈਨੂੰ ਕਦੋਂ ਦੀ ਕਹੀ ਨਹੀਂ, ਮੈਂ ਕਿਹਾ ਮੈਂ ਗਰਮ ਕਰ ਦਿੰਦੀ ਆ। ਡੈਡੀ ਨਾਲ ਹੀ ਖਾਣੀ ਹੈ ਤੂੰ ਰੋਟੀ। ਲੋ ਜੀ, ਰੋਟੀ ਪਾਣੀ ਲਿਆ ਛਕ ਤੇ ਨਵਰੀਤ ਕੌਰ ਵੇਟ ਬਾਹਲਾ ਚਿਰ ਕੀਤੀ ਤੇ ਰੋਟੀ ਖਾਧੀ ਅੱਧੀ, ਹੁਣ ਸੌਂ ਗਈ, ਕਿਤੇ ਨੀਂਦ ਆਈ ਜਾਂਦੀ ਸੀ ਹੁਣ। ਬਸ ਇਹੋ ਜਿਹੀ ਆ, ਬਸ ਜੇ ਹਿੰਡ ਹੋ ਜੇ ਨਾ ਵੀ ਆਪਦੇ ਡੈਡੀ ਨਾਲ ਰੋਟੀ ਖਾਣੀ ਆ, ਫਿਰ ਉਹਨਾਂ ਨਾਲ ਹੀ ਖਾਣੀ ਆ। ਆਓ ਜੀ, 9:45 ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਇਸ ਦੇ ਨਾਲ ਹੀ ਆਪਣੇ ਵਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਸੋਹਣੇ ਸੋਹਣੇ ਵਲੌਗ ਹੈ ਜਿਹੜੇ ਇੰਜੋਏ ਕਰ ਸਕੋ। ਲਓ ਜੀ, ਆਪਾਂ ਸਾਰੇ ਇੱਧਰੋਂ ਕੰਮ ਕਾਰ ਕਰਤਾ।